ਦੋਸਤੋ, ਜਦੋਂ ਵੀ ਸਾਡੀ ਜ਼ਿੰਦਗੀ ਵਿੱਚ ਕੋਈ ਦੁੱਖ ਆਉਂਦਾ ਹੈ, ਕੋਈ ਮੁਸੀਬਤ ਆਉਂਦੀ ਹੈ, ਤਾਂ ਅਸੀਂ ਸਭ ਤੋਂ ਪਹਿਲਾਂ ਪਰਮਾਤਮਾ ਨੂੰ ਦੋਸ਼ ਦੇਣ ਲੱਗ ਜਾਂਦੇ ਹਾਂ। ਚਾਹੇ ਅਸੀਂ ਕਿੰਨੀ ਵੀ ਭਗਤੀ ਕਰਦੇ ਹੋਈਏ, ਸਾਡਾ ਵਿਸ਼ਵਾਸ ਡੋਲ ਹੀ ਜਾਂਦਾ ਹੈ। ਇੱਕ ਇਸ ਤਰ੍ਹਾਂ ਦੀ ਹੀ ਛੋਟੀ ਜਿਹੀ ਕਹਾਣੀ ਹੈ ਜੋ ਤੁਹਾਡਾ ਪਰਮਾਤਮਾ ਉੱਪਰ ਵਿਸ਼ਵਾਸ ਡੋਲਣ ਨਹੀਂ ਦੇਵੇਗੀ। ਇੱਕ ਔਰਤ ਸੀ, ਉਹ ਹਮੇਸ਼ਾ ਸਵੇਰੇ ਇਸ਼ਨਾਨ ਕਰਕੇ ਗੁਰਦੁਆਰਾ ਸਾਹਿਬ ਜਾਂਦੀ, ਨਿਤਨੇਮ ਕਰਦੀ ਸੀ। ਅੰਮ੍ਰਿਤ ਵੇਲੇ ਉੱਠ ਕੇ ਉਹ ਪ੍ਰਭੂ ਸਿਮਰਨ ਵਿੱਚ ਲੱਗ ਜਾਂਦੀ। ਵਾਹਿਗੁਰੂ ਨਾਲ ਉਸ ਦਾ ਪ੍ਰੇਮ ਇੰਨਾ ਸੀ ਕਿ ਕੁਝ ਵੀ ਹੋ ਜਾਵੇ, ਉਹ ਆਪਣਾ ਨਿਤਨੇਮ ਨਹੀਂ ਛੱਡਦੀ ਸੀ। ਹਮੇਸ਼ਾ ਪਾਠ ਕਰਦੀ, ਗੁਰਦੁਆਰਾ ਸਾਹਿਬ ਜਾ ਕੇ ਸੇਵਾ ਕਰਨਾ ਉਸ ਦੇ ਨਿਤਨੇਮ ਦਾ ਹਿੱਸਾ ਸੀ। ਇੱਕ ਦਿਨ ਉਸ ਦਾ ਬਾਰਾਂ ਤੇਰਾਂ ਸਾਲ ਦਾ ਲੜਕਾ ਖੇਡਦਾ ਖੇਡਦਾ ਛੱਤ ਤੋਂ ਹੇਠਾਂ ਡਿੱਗ ਜਾਂਦਾ ਹੈ। ਉਸ ਨੂੰ ਬਹੁਤ ਚੋਟ ਲੱਗਦੀ ਹੈ। ਔਰਤ ਦੌੜ ਕੇ ਆ ਕੇ ਵੇਖਦੀ ਹੈ ਕਿ ਬੱਚੇ ਦੇ ਬਹੁਤ ਸੱਟਾਂ ਲੱਗਦੀਆਂ ਹਨ। ਉਹ ਬਹੁਤ ਘਬਰਾਈ ਹੋਈ ਸੀ ਕਿਉਂਕਿ ਘਰ ਵਿੱਚ ਹੋਰ ਕੋਈ ਨਹੀਂ ਸੀ। ਉਸਨੇ ਹਿੰਮਤ ਕੀਤੀ ਤੇ ਬੱਚੇ ਨੂੰ ਗੋਦ ਵਿੱਚ ਉਠਾ ਕੇ ਆਪਣੇ ਇਲਾਕੇ ਦੇ ਹਸਪੀਟਲ ਵੱਲ ਦੌੜ ਪਈ। ਉਹ ਰਸਤੇ ਵਿੱਚ ਪਰਮਾਤਮਾ ਨੂੰ ਬੇਨਤੀਆਂ ਕਰਦੀ ਜਾਂਦੀ ਕਿ ਵਾਹਿਗੁਰੂ ਕਿਰਪਾ ਕਰੋ, ਮੇਰੇ ਬੱਚੇ ਦੀ ਰੱਖਿਆ ਕਰੋ। ਬੇਨਤੀਆਂ ਕਰਦੀ ਕਰਦੀ ਵਾਹਿਗੁਰੂ ਵਾਹਿਗੁਰੂ ਜਪਦੀ ਉਹ ਹਸਪੀਟਲ ਪਹੁੰਚ ਗਈ। ਡਾਕਟਰਾਂ ਨੇ ਬੱਚੇ ਦਾ ਇਲਾਜ ਸ਼ੁਰੂ ਕਰ ਦਿੱਤਾ। ਉਹ ਬੈਠ ਕੇ ਪਾਠ ਕਰਨ ਲੱਗ ਗਈ। ਬਹੁਤ ਹੀ ਘਬਰਾਈ ਹੋਈ ਸੀ। ਡਾਕਟਰ ਸਾਹਿਬ ਆਏ ਅਤੇ ਕਹਿਣ ਲੱਗੇ ਕਿ ਘਬਰਾਉਣ ਦੀ ਲੋੜ ਨਹੀਂ, ਬੱਚਾ ਠੀਕ ਹੈ, ਚੋਟ ਜ਼ਿਆਦਾ ਗਹਿਰੀ ਨਹੀਂ ਹੈ। ਡਾਕਟਰ ਨੇ ਦਵਾਈਆਂ ਦੇ ਕੇ ਦੋ ਘੰਟੇ ਬਾਅਦ ਉਹਨਾਂ ਨੂੰ ਘਰ ਭੇਜ ਦਿੱਤਾ। ਘਰ ਆਈ, ਉਸ ਦਾ ਮਨ ਬਹੁਤ ਹੀ ਘਬਰਾਇਆ ਹੋਇਆ ਸੀ। ਉਸਨੇ ਟੀਵੀ ਔਨ ਕੀਤਾ। ਉਸ ਦੇ ਘਰ ਵਿੱਚ ਹਰ ਵਕਤ ਟੀਵੀ ਉੱਪਰ ਪਾਠ, ਸਿਮਰਨ, ਕਥਾ ਕੀਰਤਨ ਚੱਲਦਾ ਰਹਿੰਦਾ ਸੀ। ਘਰ ਵਿੱਚ ਬੈਠੀ ਉਹ ਵਾਰ-ਵਾਰ ਵਾਹਿਗੁਰੂ ਨੂੰ ਬੇਨਤੀਆਂ ਕਰਦੀ, ਕਦੇ ਸ਼ਿਕਾਇਤਾਂ ਕਰਦੀ ਕਿ ਹੇ ਵਾਹਿਗੁਰੂ, ਮੇਰੇ ਤੋਂ ਕੀ ਗਲਤੀ ਹੋ ਗਈ ਜੋ ਤੁਸੀਂ ਮੇਰੇ ਬੇਟੇ ਨੂੰ ਇੰਨੀ ਤਕਲੀਫ ਦਿੱਤੀ ਹੈ। ਤੁਸੀਂ ਮੇਰੇ ਬੇਟੇ ਦੀ ਰੱਖਿਆ ਕਿਉਂ ਨਹੀਂ ਕੀਤੀ? ਜੋ ਲੋਕ ਜ਼ਿਆਦਾ ਪਾਠ ਕਰਦੇ ਹਨ, ਤੁਸੀਂ ਉਹਨਾਂ ਨੂੰ ਹੀ ਜ਼ਿਆਦਾ ਦੁੱਖ ਕਿਉਂ ਦਿੰਦੇ ਹੋ? ਇਹ ਸਭ ਉਹ ਸੋਚ ਹੀ ਰਹੀ ਸੀ ਕਿ ਟੀਵੀ ਤੇ ਸੰਤਾਂ ਦੀ ਕਥਾ ਆ ਗਈ। ਉਹ ਕਹਿ ਰਹੇ ਸਨ ਕਿ ਜੇਕਰ ਸਾਨੂੰ ਕੋਈ ਦੁੱਖ ਆਉਂਦਾ ਹੈ ਤਾਂ ਅਸੀਂ ਡੋਲ ਜਾਂਦੇ ਹਾਂ, ਪਰਮਾਤਮਾ ਨੂੰ ਕੋਸਣ ਲੱਗਦੇ ਹਾਂ, ਉਸ ਨੂੰ ਸ਼ਿਕਾਇਤਾਂ ਕਰਨ ਲੱਗਦੇ ਹਾਂ ਕਿ ਤੁਸੀਂ ਸਾਡੀ ਰੱਖਿਆ ਕਿਉਂ ਨਹੀਂ ਕੀਤੀ। ਪਰ ਪਰਮਾਤਮਾ ਸਾਡੇ ਹਰ ਪਲ ਨਾਲ ਹੁੰਦੇ ਹਨ, ਉਹ ਸਾਡੀ ਰੱਖਿਆ ਕਰਦੇ ਹਨ। ਜੋ ਮੁਸੀਬਤ ਸਾਡੀ ਕਿਸਮਤ ਵਿੱਚ ਹੁੰਦੀ ਹੈ, ਉਹ ਉਸ ਨੂੰ ਰੋਕਦੇ ਨਹੀਂ, ਬਲਕਿ ਉਸ ਮੁਸੀਬਤ ਵਿੱਚੋਂ ਬਚਾ ਕੇ ਸਾਨੂੰ ਬਾਹਰ ਕੱਢ ਲੈਂਦੇ ਹਨ। ਸੰਤਾਂ ਦੇ ਬਚਨ ਉਸ ਦੇ ਮਨ ਤੇ ਬਹੁਤ ਅਸਰ ਕਰ ਰਹੇ ਸਨ। ਬੈਠੇ ਬੈਠੇ ਉਸ ਔਰਤ ਦਾ ਹੱਥ ਆਪਣੇ ਪੇਟ ਉੱਪਰ ਗਿਆ। ਉਸ ਨੂੰ ਯਾਦ ਆਇਆ ਕਿ ਹਾਲੇ ਪੰਦਰਾਂ ਦਿਨ ਪਹਿਲਾਂ ਹੀ ਤਾਂ ਉਸ ਦੇ ਪੇਟ ਦਾ ਆਪਰੇਸ਼ਨ ਹੋਇਆ ਸੀ। ਉਹ ਤਾਂ ਇੱਕ ਬਾਲਟੀ ਪਾਣੀ ਵੀ ਨਹੀਂ ਉਠਾ ਸਕਦੀ ਸੀ।
ਫਿਰ ਉਸਨੇ ਬਾਰਾਂ ਤੇਰਾਂ ਸਾਲ ਦੇ ਬੱਚੇ ਨੂੰ ਚੁੱਕ ਕੇ ਹਸਪੀਟਲ ਤੱਕ ਕਿਵੇਂ ਪਹੁੰਚ ਗਈ? ਇਹ ਸਭ ਉਸ ਵਾਹਿਗੁਰੂ ਦੀ ਸ਼ਕਤੀ ਹੀ ਸੀ ਕਿ ਉਸ ਨੂੰ ਆਪਣੇ ਪੇਟ ਵਿੱਚ ਕੋਈ ਤਕਲੀਫ, ਕੋਈ ਦਰਦ ਵੀ ਮਹਿਸੂਸ ਨਹੀਂ ਹੋਇਆ ਕਿ ਉਹ ਬੱਚੇ ਨੂੰ ਚੁੱਕ ਕੇ ਲਿਜਾ ਸਕੇ। ਫਿਰ ਉਸ ਨੂੰ ਯਾਦ ਆਇਆ ਕਿ ਹਸਪੀਟਲ ਵਿੱਚ ਡਾਕਟਰ ਦੋ ਵਜੇ ਤੋਂ ਪੰਜ ਵਜੇ ਤੱਕ ਛੁੱਟੀ ਤੇ ਚਲੇ ਜਾਂਦੇ ਹਨ। ਫਿਰ ਉਸ ਦਿਨ ਉਹ ਚਾਰ ਵਜੇ ਤੱਕ ਵੀ ਹਸਪੀਟਲ ਵਿੱਚ ਮੌਜੂਦ ਸੀ। ਉਹ ਉਸ ਵਾਹਿਗੁਰੂ ਦੀ ਹੀ ਕਿਰਪਾ ਹੈ ਕਿ ਮੇਰੇ ਬੇਟੇ ਦਾ ਟਾਈਮ ਸਿਰ ਇਲਾਜ ਸ਼ੁਰੂ ਹੋ ਗਿਆ। ਫਿਰ ਉਸ ਨੂੰ ਇੱਕ ਹੋਰ ਗੱਲ ਯਾਦ ਆਈ ਕਿ ਜਿੱਥੇ ਗਾਰਡਨ ਵਿੱਚ ਬੱਚਾ ਗਿਰਿਆ ਸੀ, ਹਾਲੇ ਉੱਥੇ ਕੁਝ ਦਿਨ ਪਹਿਲਾਂ ਹੀ ਮੋਟੀਆਂ-ਮੋਟੀਆਂ ਪਾਈਪਾਂ ਪਈਆਂ ਸਨ, ਜੋ ਉਹਨਾਂ ਨੇ ਕੱਲ੍ਹ ਹੀ ਚੁਕਵਾਈਆਂ ਸਨ। ਜੇਕਰ ਬੱਚਾ ਉਹਨਾਂ ਪਾਈਪਾਂ ਤੇ ਡਿੱਗਦਾ ਤਾਂ ਉਸ ਦੇ ਕਿੰਨੀ ਜ਼ਿਆਦਾ ਚੋਟ ਆਉਣੀ ਸੀ। ਇਹ ਸਭ ਉਸ ਵਾਹਿਗੁਰੂ ਨੇ ਹੀ ਬਚਾਅ ਕੀਤਾ ਹੈ ਕਿ ਮੇਰੇ ਬੱਚੇ ਦੇ ਡੂੰਘੀਆਂ ਚੋਟਾਂ ਨਹੀਂ ਆਈਆਂ। ਉਸ ਨੇ ਵਾਹਿਗੁਰੂ ਦਾ ਸ਼ੁਕਰਾਨਾ ਕਰਨਾ ਸ਼ੁਰੂ ਕਰ ਦਿੱਤਾ ਕਿ ਵਾਹਿਗੁਰੂ ਜੀ, ਤੁਸੀਂ ਅੰਗ ਸੰਗ ਸਹਾਈ ਹੋ ਕੇ ਸਾਡੀ ਰੱਖਿਆ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਦੋਸਤੋ, ਜੋ ਸੱਚੇ ਮਨ ਨਾਲ ਪ੍ਰਭੂ ਦੀ ਸੇਵਾ ਭਗਤੀ ਕਰਦਾ ਹੈ, ਵਾਹਿਗੁਰੂ ਉਸ ਦੀ ਰੱਖਿਆ ਜ਼ਰੂਰ ਕਰਦੇ ਹਨ। ਸਾਨੂੰ ਆਪਣਾ ਵਿਸ਼ਵਾਸ ਉਸ ਉੱਪਰ ਬਣਾ ਕੇ ਰੱਖਣਾ ਚਾਹੀਦਾ ਹੈ। ਛੋਟੀ ਜਿਹੀ ਮੁਸੀਬਤ ਆਉਣ ਤੇ ਆਪਣੇ ਵਿਸ਼ਵਾਸ ਨੂੰ ਡੋਲਣ ਨਹੀਂ ਦੇਣਾ ਚਾਹੀਦਾ। ਉਸ ਪਰਮਾਤਮਾ ਦੇ ਘਰ ਦੇਰ ਹੈ, ਅੰਧੇਰ ਨਹੀਂ। ਉਹ ਸਾਨੂੰ ਮੁਸੀਬਤਾਂ ਚੋਂ ਕੱਢਣ ਵਿੱਚ ਸਾਡੇ ਨਾਲ ਹੁੰਦੇ ਹਨ। ਫਿਰ ਮਿਲਦੇ ਹਾਂ ਇੱਕ ਹੋਰ ਨਵੀਂ ਕਹਾਣੀ ਨਾਲ। ਤਦ ਤੱਕ ਖੁਸ਼ ਰਹੋ। ਵਾਹਿਗੁਰੂ ਭਲੀ ਕਰਨ।